ਰਿਜ਼ਲਟ ਆ ਚੁੱਕਿਆ ਗਾ, ਉਸ ਸੰਬੰਧੀ ਜਿਹੜਾ ਆਪਾਂ ਰਿਜ਼ਲਟ ਕਿਸ ਤਰ੍ਹਾਂ ਦੇ ਨਾਲ ਚੈੱਕ ਕਰੀਏ, ਵੀਡੀਓ ਤੁਹਾਡੀ ਜਿਹੜੀ ਸੌਖ ਲਈ ਬਣਾਈ ਜਾ ਰਹੀ ਹੈਗੀ। ਸਭ ਤੋਂ ਪਹਿਲਾਂ ਤੁਸੀਂ pseb.ac.in, ਜੋ ਕਿ ਆ ਵੀ ਗਿਆ ਸਕਰੀਨ 'ਤੇ, ਇਸ ਤਰ੍ਹਾਂ ਭਰ ਲੈਣਾ। ਲਓ ਜੀ, ਆਪਾਂ ਇਸ ਨੂੰ ਕਰਤਾ ਕਲਿੱਕ ਤੇ ਤੁਹਾਡੇ ਸਾਹਮਣੇ ਇਸ ਤਰ੍ਹਾਂ ਦੇ ਨਾਲ ਖੁੱਲ੍ਹ ਜਾਏਗਾ ਗੂਗਲ ਦੇ ਵਿੱਚ Punjab School Education Board। Punjab School Education Board ਨੂੰ ਕਲਿੱਕ ਕਰਾਂਗੇ ਅਸੀਂ। ਇਸ ਨੂੰ ਕਲਿੱਕ ਕਰ ਦਿੱਤਾ ਗਿਆ ਜੀ। ਫਿਰ ਆਪਣੇ ਕੋਲੇ ਆ ਗਿਆ, ਇਸ ਤਰ੍ਹਾਂ ਦੇ ਨਾਲ ਖੁੱਲ੍ਹ ਜਾਏਗਾ Matriculation Examination Result Regular Students March 2024 now main website ਤੇ ਰਿਜ਼ਲਟਸ, ਦੋ ਕਾਲਮ ਦਿੱਤੇ ਹੋਏ ਹੇਠਾਂ ਮੇਨ ਵੈਬਸਾਈਟ ਤੇ ਰਿਜ਼ਲਟਸ। ਅਸੀਂ ਇਹਦੇ ਵਿੱਚ ਰਿਜ਼ਲਟਸ ਵਾਲੇ ਨੂੰ ਜਿਹੜਾ ਹੈਗਾ ਕਲਿੱਕ ਕਰ ਦੇਵਾਂਗੇ। ਲਓ ਜੀ, ਰਿਜ਼ਲਟ ਵਾਲਾ ਅਸੀਂ ਕਲਿੱਕ ਕਰ ਦਿੱਤਾ ਗਿਆ। ਉਸ ਤੋਂ ਬਾਅਦ ਸਾਡੇ ਕੋਲ ਇਸ ਤਰ੍ਹਾਂ ਦੇ ਨਾਲ ਖੁੱਲ੍ਹ ਜਾਏਗਾ ਸਕਰੀਨ ਤੇ Punjab School Education Board Matriculation Examination Result। ਮੈਂ ਨੇੜੇ ਕਰਕੇ ਦਿਖਾ ਦਿੰਦਾ, 19/4। ਫਿਰ ਇਸ ਨੂੰ ਨਾਓ ਅਵੇਲੇਬਲ ਨੂੰ ਅਸੀਂ ਜਿਹੜਾ ਹੈਗਾ ਕਲਿੱਕ ਕਰ ਦੇਵਾਂਗੇ, ਜੋ ਲਾਲ ਅੱਖਰਾਂ ਵਾਲਾ ਦਿੱਤਾ ਹੋਇਆ ਮਾਰਚ 2024 ਦੇ ਨਾਲ ਨਾਓ ਅਵੇਲੇਬਲ ਜਿਹੜਾ ਦਿੱਤਾ ਹੋਇਆ, ਇਸ ਨੂੰ ਕਲਿੱਕ ਕਰਤਾ ਅਸੀਂ। ਇਸ ਨੂੰ ਕਲਿੱਕ ਕਰਨ ਤੋਂ ਬਾਅਦ ਸਾਡੇ ਕੋਲ ਇਸ ਤਰ੍ਹਾਂ ਦੇ ਨਾਲ ਜਿਹੜਾ ਕਾਲਮ ਖੁੱਲ੍ਹ ਜਾਣੇ ਆ, ਇੰਟਰ ਰੋਲ ਨੰਬਰ ਵਾਲਾ ਤੇ ਅੱਗੇ ਹੈਗਾ ਗਾ ਇਸ ਦਾ ਇੰਟਰ ਨੇਮ ਵਾਲਾ। ਤਾਂ ਇੱਥੇ ਤੁਸੀਂ ਆਪਣਾ ਜਿਹੜਾ ਰੋਲ ਨੰਬਰ ਭਰ ਸਕਦੇ ਹੋ, ਨੇਮ ਵੀ ਭਰ ਸਕਦੇ ਹੋ। ਇੰਟਰ ਰੋਲ ਨੰਬਰ ਭਰਦੇ ਹਾਂ ਜੀ ਅਸੀਂ ਇਹਦੇ ਵਿੱਚ। ਜਿਵੇਂ ਮੇਰੇ ਕੋਲ ਇੱਕ ਬੱਚੇ ਦਾ ਰੋਲ ਨੰਬਰ ਹੈ, ਉਹ ਭਰਦੇ ਹਾਂ ਆਪਾਂ ਇੰਟਰ ਰੋਲ ਨੰਬਰ। ਹਾਂਜੀ, ਇੱਥੇ ਆ ਗਿਆ ਆਪਣੇ ਕੋਲੇ 10 243 68 759। ਇਸ ਤਰ੍ਹਾਂ ਦੇ ਨਾਲ ਭਰਤਾ ਜੀ ਆਪਾਂ ਇਹਨੂੰ। ਅੱਗੇ ਆਪਾਂ ਜਿਹੜਾ ਗੋ ਕਰ ਦਿਆਂਗੇ। ਅੱਗੇ ਗੋ ਕਰਤਾ ਜੀ ਆਪਾਂ ਇਸ ਨੂੰ। ਅੱਗੇ ਗੋ ਕਰਨ ਤੋਂ ਬਾਅਦ ਜਿਹੜਾ ਸਾਡੇ ਕੋਲੇ ਇਸ ਤਰ੍ਹਾਂ ਦੇ ਨਾਲ ਜਿਹੜਾ ਨਤੀਜਾ ਆ ਚੁੱਕਿਆ ਗਾ। ਇਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਕੱਟ ਕਰਦੇ ਹਾਂ। ਇਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਆਪਣੇ ਕੋਲ ਨਤੀਜਾ ਇਹ ਆ ਚੁੱਕਿਆ ਜੀ। ਦੇਖੋ, ਤੁਸੀਂ ਦੇਖ ਸਕਦੇ ਹੋ ਸਾਰਾ ਅਮਨਦੀਪ ਸਿੰਘ ਸਾਰਾ ਦਿੱਤਾ ਹੋਇਆਗਾ। ਵਿਸ਼ੇ ਅੱਗੇ ਅੱਗੇ ਵਿਸ਼ਿਆਂ ਦੇ ਵੱਖਰੇ ਵੱਖਰੇ ਨੰਬਰ ਨੇ, ਇਸ ਤਰ੍ਹਾਂ ਦੇ ਨਾਲ ਜਿਹੜੇ ਕਿੰਨੇ ਕਿੰਨੇ ਹਾਸਲ ਕੀਤੇ ਨੇਗੇ। ਇਸ ਤਰ੍ਹਾਂ ਦੇ ਨਾਲ ਜਿਹੜਾ ਤੁਸੀਂ ਸਾਰੇ ਵਿਦਿਆਰਥੀ ਆਪੋ ਆਪਣਾ ਨਤੀਜਾ ਜਿਹੜਾ ਚੈੱਕ ਕਰ ਸਕਦੇ ਹੋ। ਸੋ ਇਹਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਕਰੇ ਤੇ ਉਹਨੂੰ ਅੱਗੇ ਸ਼ੇਅਰ ਕਰਨ ਦੀ ਖੇਚਲਾ ਕਰਨੀ, ਤਾਂ ਕਿ ਵੱਧ ਤੋਂ ਵੱਧ ਵਿਦਿਆਰਥੀ ਇਸ ਨੂੰ ਜਿਹੜਾ ਵੇਖ ਸਕਣ। ਸ਼ੁਕਰੀਆ।